ਪੰਜਾਬ ਸਰਕਾਰ ਵੱਲੋਂ ਸਿਵਲ ਪ੍ਰਸ਼ਾਸਨ ਦੇ ਕੀਤੇ ਤਬਾਦਲਿਆਂ ਤਹਿਤ ਸਬ ਡਿਵੀਜ਼ਨ ਪਾਤੜਾਂ ਦੇ ਨਵ ਨਿਯੁਕਤ SDM ਦੇ ਤੌਰ ਤੇ ਸ੍ਰੀਮਤੀ ਮਨਜੀਤ ਕੌਰ ਨੇ ਆਪਣਾ ਅਹੁਦਾ ਸੰਭਾਲ ਲਿਆ, ਜਿਨ੍ਹਾਂ ਦਾ ਅੱਜ ਪਾਤੜਾਂ ਵਿਖੇ ਪਹੁੰਚਣ ਤੇ ਸਮੂਹ ਸਟਾਫ ਵੱਲੋਂ ਫੁੱਲਾਂ ਦਾ ਗੁਲਦਸਤਾ ਦੇ ਕੇ ਸਵਾਗਤ ਕੀਤਾ ਗਿਆ। ਪੱਤਰਕਾਰਾਂ ਨਾਲ 5 ਫਰਵਰੀ ਦਿਨ ਸੋਮਵਾਰ ਨੂੰ ਬਾਅਦ ਦੁਪਹਿਰ 2 ਵਜੇ ਗੱਲਬਾਤ ਕਰਦਿਆਂ SDM ਨੇ ਸਬ ਡਿਵੀਜ਼ਨ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਆਪਣੇ ਅਹੁਦੇ ਤੇ ਪੂਰੀ ਤਨਦੇਹੀ ਅਤੇ ਇਮਾਨਦਾਰੀ ਨਾਲ ਆਪਣੀ ਜ਼ਿੰਮੇਵਾਰੀ ਨਿਭਾਉਣਗੇ। ਉੱਥੇ ਹੀ ਸ਼ਹਿਰ ਅਤੇ ਇਲਾਕੇ ਦੀ ਸਮੱਸਿਆਵਾਂ ਨੂੰ ਵੀ ਹੱਲ ਕਰਨ ਲਈ ਸਾਰਿਆਂ ਦੇ ਸਹਿਯੋਗ ਨਾਲ ਹੱਲ ਕੀਤਾ ਜਾਵੇਗਾ।
ਆਪਣੇ ਕਿਸੇ ਕੁਲੀਗ ਸਾਥੀ ਨਾਲ। ਪਹਿਲਾਂ ਮੈਂ ਸਮੂਹ ਪਾਤੜਾਂ ਵਾਸੀਆਂ ਨੂੰ ਤੇ ਪਾਤੜਾਂ ਦੇ ਸਬ ਡਿਵੀਜ਼ਨ ਦੇ ਅਧੀਨ ਜਿੰਨੇ ਪਿੰਡ ਨੇ, ਉਹਨਾਂ ਸਾਰੇ ਦੇ ਵਸਨੀਕਾਂ ਨੂੰ ਮੈਂ ਆਪਣਾ ਸਤਿ ਸ਼੍ਰੀ ਅਕਾਲ ਕਰਕੇ ਆਪਣੀਆਂ ਸ਼ੁਭਕਾਮਨਾਵਾਂ ਦਿੰਦੀ ਹਾਂ। ਤੇ ਮੈਂ ਇਹੀ ਤੁਹਾਡੇ ਚੈਨਲ ਦੇ ਜ਼ਰੀਏ ਇਹੀ ਕਹਿਣਾ ਚਾਹੂੰਗੀ ਕਿ ਮੈਂ ਸਾਰੇ ਸਮੂਹ ਇਲਾਕਾ ਵਾਸੀਆਂ ਦੇ ਸਹਿਯੋਗ ਦੇ ਨਾਲ ਮੈਂ ਆਪਣੇ ਪਾਤੜਾਂ ਦੀਆਂ ਜਿਹੜੀਆਂ ਮੁਸ਼ਕਲਾਂ ਮੇਰੇ ਸਾਹਮਣੇ ਆਉਣਗੀਆਂ, ਦਰਪੇਸ਼ ਆਉਣਗੀਆਂ, ਲੋਕਾਂ ਦੇ ਜਨਜੀਵਨ ਨੂੰ ਧਿਆਨ 'ਚ ਰੱਖਦੇ ਹੋਏ ਉਹਨਾਂ ਤੇ ਮੈਂ ਵਰਕ ਕਰਾਂਗੀ ਤੇ ਮੈਨੂੰ ਸਾਰਿਆਂ ਦੇ ਸਹਿਯੋਗ ਦੀ ਜ਼ਰੂਰਤ ਹੈ ਇਸ ਲਈ, ਤਾਂ ਕਿ ਆਪਾਂ ਪਾਤੜਾਂ ਦੀ ਡਿਵੈਲਪਮੈਂਟ ਹੈ ਜਿਹੜੀ ਕੋਈ, ਉਹਨੂੰ ਸਪੀਡੀ ਤਰੀਕੇ ਨਾਲ ਆਪਾਂ ਹੋਰ ਅੱਗੇ ਵਧਾ ਸਕੀਏ।
ਮੁਲਾਜ਼ਮਾਂ ਨਾਲ ਤੁਹਾਡੀ ਮੀਟਿੰਗ ਹੋਈ ਹੈ, ਕੀ ਜਿਹੜੀ ਹਦਾਇਤਾਂ ਤੁਹਾਡੇ ਵੱਲੋਂ ਜਾਰੀ ਕੀਤੀ ਗਈਆਂ?
ਹਾਂਜੀ, ਜਨਰਲ ਮੀਟਿੰਗ ਜਿਵੇਂ ਇੱਕ ਫਸਟ ਮੀਟਿੰਗ ਮੇਰੀ ਹੋਈ ਹੈ, ਮੈਂ ਉਹਨਾਂ ਨੂੰ ਸਟਾਫ ਨਾਲ ਇੰਟਰੋਡਕਸ਼ਨ ਕੀਤੀ ਤੇ ਉਹਨਾਂ ਨੂੰ ਵੀ ਇਹੀ ਗਾਈਡ ਕੀਤਾ ਕਿ ਸਰਕਾਰ ਦੇ ਜਿਹੜੇ ਜਿੰਨੇ ਵੀ ਕੰਮ ਨੇ, ਪਹਿਲ ਦੇ ਆਧਾਰ ਤੇ ਆਪਾਂ ਉਹਨਾਂ ਨੂੰ ਕਰਨਾ ਹੈ, ਕਿਸੇ ਨੂੰ ਪੈਂਡੈਂਸੀ ਕਿਸੇ ਤਰੀਕੇ ਦੀ ਨਾ ਰੱਖੀ ਜਾਵੇ, ਸਰਕਾਰ ਵੱਲੋਂ ਜਿਹੜਾ ਕੋਰਸਪੋਂਡੈਂਸ ਹੋ ਰਿਹਾ ਉਹਨੂੰ ਪ੍ਰਾਇਓਰਿਟੀ ਤੇ ਕੀਤਾ ਜਾਵੇ। ਜਿਵੇਂ ਕੱਲ੍ਹ ਨੂੰ ਸ਼ੁਰੂ ਹੋਣ ਜਾ ਰਹੀ ਹੈ ਪੰਜਾਬ ਗਵਰਨਮੈਂਟ ਦੀ ਨਵੀਂ ਸਕੀਮ ਆਪ ਦੀ ਸਰਕਾਰ ਆਪ ਦੇ ਦੁਆਰ, ਉਹਦੇ ਤਹਿਤ ਕੱਲ੍ਹ ਨੂੰ ਸਾਡੇ ਇਲਾਕੇ ਦੇ ਵਿੱਚ ਡੇਲੀ ਚਾਰ ਕੈਂਪ ਅੱਜ ਕੱਲ੍ਹ ਤੋਂ ਸ਼ੁਰੂ ਹੋ ਰਹੇ ਨੇ। ਉਹ ਡੇਲੀ ਉਹਨਾਂ ਦਾ ਵੀ ਅਸੀਂ ਸਮੀਖਿਆ ਕਰਾਂਗੇ। ਅੱਜ ਉਹਨਾਂ ਨਾਲ ਬੈਠ ਕੇ ਸਾਰੇ ਆਫੀਸਰਸ ਨੂੰ ਗਾਈਡ ਕਰਾਂਗੇ, ਜੋ ਸਾਨੂੰ ਮਾਨਯੋਗ ਡਿਪਟੀ ਕਮਿਸ਼ਨਰ ਸਾਹਿਬ ਜੀ ਤੋਂ ਡਾਇਰੈਕਸ਼ਨਸ ਮਿਲੀਆਂ ਨੇ ਤੇ ਅਸੀਂ ਉਹਨਾਂ ਨੂੰ ਕਨਵੇ ਕਰਕੇ ਤਾਂ ਕਿ ਇਹਨਾਂ ਕੈਂਪਾਂ ਦੇ ਵਿੱਚ ਆਉਣ ਵਾਲੇ ਸਾਰੇ ਪਬਲਿਕ ਨੂੰ ਅਸੀਂ ਕਨਵੀਨੀਐਂਟ ਕਰ ਸਕੀਏ, ਉਹਨਾਂ ਦੀ ਸਹਾਇਤਾ ਕਰ ਸਕੀਏ। ਉਹਨਾਂ ਨੂੰ ਅਸੀਂ ਇਨਵਾਈਟ ਕਰਦੇ ਹਾਂ, ਕਿਸੇ ਦੀਆਂ ਵੀ ਕੋਈ ਇਲਾਕੇ ਦੇ ਵਿੱਚ ਕੋਈ ਮੁਸ਼ਕਲਾਂ ਨੇ, ਉਹ ਸਾਡੇ ਕੋਲ ਲੈ ਕੇ ਆਉਣ। ਉਹਨਾਂ ਕੈਂਪਾਂ ਦੇ ਵਿੱਚ ਪਿੰਡ ਵਾਈਜ਼, ਵਾਰਡ ਵਾਈਜ਼ ਇਹ ਕੈਂਪ ਲੱਗਣ ਜਾ ਰਹੇ ਨੇ ਤੇ ਕੋਈ ਵੀ ਇਲਾਕੇ ਦਾ ਨਿਵਾਸੀ ਆਪਣੀ ਮੁਸ਼ਕਲ ਨੂੰ ਲੈ ਕੇ ਉਹਨਾਂ ਕੈਂਪਾਂ ਦੇ ਵਿੱਚ ਪੇਸ਼ ਹੋ ਸਕਦਾ ਹੈ। ਤੇ ਸਾਡੀ ਕੋਸ਼ਿਸ਼ ਇਹ ਰਹੇਗੀ ਕਿ ਉਹਨਾਂ ਦਾ ਮੌਕੇ ਤੇ ਜਿਹੜਾ ਇਸ਼ੂ ਹੱਲ ਹੋਣ ਵਾਲਾ, ਉਹਨੂੰ ਮੌਕੇ ਤੇ ਹੀ ਕੀਤਾ ਜਾਵੇ। ਅਗਰ ਥੋੜਾ ਟਾਈਮ ਲੱਗਣ ਵਾਲਾ ਜਾਂ ਕੁਝ ਸਰਕਾਰ ਕੋਲ ਫਲੈਗ ਕਰਨ ਵਾਲਾ ਇਸ਼ੂ ਹੈ, ਤਾਂ ਅਸੀਂ ਉਹਨੂੰ ਵੀ ਪਹਿਲ ਦੇ ਆਧਾਰ ਤੇ ਕਰਨ ਲਈ ਅਸੀਂ ਪਾਬੰਦ ਹੈਗੇ ਹਾਂ।
ਜਿਹੜੇ ਕੱਲ੍ਹ ਨੂੰ ਕੈਂਪ ਲਾਏ ਜਾ ਰਹੇ ਨੇ, ਕੋਈ ਆਈਡੀਆ ਫਾਈਨਲ ਹੋਏ ਕਿਹੜੇ ਪਿੰਡ ਦੇ ਵਿੱਚ, ਕਿੱਥੇ, ਕਿਹੜੇ ਇਲਾਕੇ 'ਚ ਲੱਗ ਰਹੇ ਨੇ?
ਮੈਂ ਹੁਣੇ ਅਜੇ ਜੁਆਇਨ ਕੀਤਾ ਜੀ, ਮੇਰੇ ਆਉਣ ਤੋਂ ਪਹਿਲਾਂ ਇਹਨਾਂ ਨੇ ਬਣਾ ਲਿਆ ਹੋਇਆ ਪ੍ਰੋਗਰਾਮ। ਅਸੀਂ 3 ਵਜੇ ਉਹਦਾ ਰਿਵਿਊ ਰੱਖਿਆ, ਤਾਂ ਉਹ ਤੁਹਾਡੇ ਧਿਆਨ ਚ ਆ ਜਾਊਗਾ ਕਿ ਕੱਲ੍ਹ ਨੂੰ ਚਾਰ ਕਿਹੜੇ ਪਿੰਡ ਨੇ ਤੇ ਤੁਹਾਨੂੰ ਮੈਂ ਕਨਵੇ ਕਰਵਾ ਦਿੰਨੀ ਹਾਂ ਆਫਿਸ ਤੋਂ।
Thank you madam.